ਈਐਮਸੀ ਗਰੁੱਪ ਕੋਹਲੀ ਹਸਪਤਾਲ ਵੱਲੋਂ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਪ੍ਰਿਆ, ਮੈਡੀਕਲ ਅਫਸਰ ਅਤੇ marketing head Sandeep Chauhan, marketing manager Manjot Singh ਦੇ ਦਿਸ਼ਾ ਨਿਰਦੇਸ਼ਾਂ ਹੇਠਾਂ ਇਹ ਕੈਂਪ ਲਗਾਇਆ ਗਿਆ। ਡਾਕਟਰ ਪ੍ਰਿਆ ਤੇ ਉਹਨਾਂ ਦੀ ਟੀਮ ਨੇ ਮੁਫਤ ਦਵਾਈਆਂ ਦਿੱਤੀਆਂ ਅਤੇ ਫ੍ਰੀ ਚੈੱਕਅਪ ਕੀਤਾ ਗਿਆ। ਕੈਂਪ ਦੌਰਾਨ ਸੌ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਵੀ ਕੀਤਾ ਗਿਆ ਅਤੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਡਾਕਟਰ ਪ੍ਰਿਆ ਨੇ ਕੈਂਪ ਦੌਰਾਨ ਦੱਸਿਆ ਕਿ ਕੋਹਲੀ ਹਸਪਤਾਲ ਵਿੱਚ ਚੌਵੀ ਘੰਟੇ ਮੈਡੀਕਲ ਟੀਮ ਮੌਜੂਦ ਹੈ ਅਤੇ ਹਰ ਤਰ੍ਹਾਂ ਦੀ ਬਿਮਾਰੀ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ। ਇਸ ਹਸਪਤਾਲ ਦੇ ਵਿੱਚ ਸਾਬਕਾ ਫੌਜੀਆਂ ਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ ਅਤੇ ਹਰ ਤਰ੍ਹਾਂ ਦੇ ਆਪਰੇਸ਼ਨ ਬਹੁਤ ਹੀ ਘੱਟ ਖਰਚੇ ਦੇ ਵਿੱਚ ਵੀ ਕੀਤੇ ਜਾਂਦੇ ਹਨ। ਦੱਸ ਦਿਓ ਕਿ ਕਿਹੜੀ ਜਗ੍ਹਾ ਕੈਂਪ ਲੱਗਾ ਔਰ ਕਿਹੜੇ ਹਸਪਤਾਲ ਲੱਗਾ?
ਸਤਿ ਸ਼੍ਰੀ ਅਕਾਲ, ਅਸੀਂ ਕੋਹਲੀ ਹਸਪੀਟਲ ਤੋਂ ਆਏ ਹਾਂ। ਮੇਰਾ ਨਾਮ ਡਾਕਟਰ ਪ੍ਰਿਆ ਹੈ, ਮੈਡੀਕਲ ਆਫੀਸਰ ਇਨ ਕੋਹਲੀ ਹਸਪੀਟਲ। ਅਸੀਂ ਅੱਜ ਕੈਂਪ ਲਗਾਇਆ ਹੈ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ। ਕੋਹਲੀ ਹਸਪੀਟਲ, ਜੋ ਕਿ ਡੱਡਵਾਂ ਰੋਡ ਤੇ ਹੈਗਾ ਹੈ, ਇੱਕ E M C the group of medicine the branch ਹੈਗੀ ਹੈ। ਅੱਜ ਅਸੀਂ ਕੈਂਪ ਇੱਥੇ ਸੌ ਤੋਂ ਉੱਤੇ ਪੇਸ਼ੈਂਟ ਮਰੀਜ਼ ਦੇ ਚੁੱਕੇ ਆ ਕੈਂਪ ਦੇ ਉੱਤੇ। ਬੇਸਿਕਲੀ ਜਿਹੜੇ ਪੇਸ਼ੈਂਟ ਸਾਡੇ ਕੋਲ ਮੋਸਟਲੀ ਆਏ ਤੇ ਆ ਰਹੇ ਹੈਗੇ ਆ, ਉਹ ਡੇਂਗੂ ਦੇ ਆ ਰਹੇ ਹੈਗੇ ਨੇ ਤੇ ਇਸ ਮੌਸਮ ਵਿੱਚ ਵੈਸੇ ਵੀ ਡੇਂਗੂ ਫੀਵਰ ਦਾ ਵੈਸੇ ਵੀ ਬਹੁਤ ਜ਼ਿਆਦਾ ਹੋਇਆ, ਕਿਉਂਕਿ ਇਨਫੈਕਸ਼ਨ ਦਾ ਕਾਰਨ ਬਹੁਤ ਜ਼ਿਆਦਾ ਹੈਗਾ ਹੈ ਗੰਦਾ ਪਾਣੀ ਖੜਾ ਰਹਿਣਾ। ਦੂਸਰੀ ਕਾਰਨ ਇਹ ਹੈਗਾ ਕਿ ਜੋੜਾਂ ਦੇ ਦਰਦ, ਉਹ ਵੀ ਇੱਥੇ ਵੱਧ ਤੋਂ ਵੱਧ ਮਰੀਜ਼ ਪਾਏ ਜਾ ਰਹੇ ਆ। ਸ਼ੂਗਰ, ਬੀਪੀ ਦੇ ਮਰੀਜ਼ ਇੱਥੇ ਸਭ ਤੋਂ ਵੱਧ ਪਾਏ ਜਾ ਰਹੇ ਹੈਗੇ ਆ। ਲਗਭਗ ਸੌ ਤੋਂ ਉੱਪਰ ਪੇਸ਼ੈਂਟ ਆਪਾਂ ਇੱਥੇ ਦੇਖ ਚੁੱਕੇ ਹਾਂ।